ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਕਿਉਂਕਿ kala pani morcha ਦੇ ਖਿਲਾਫ ਡਾਈਂਗ ਯੂਨਿਟ ਦੇ ਵਪਾਰੀ ਵੀ ਸੜਕਾਂ ਤੇ ਉਤਰ ਗਏ ਨੇ। ਹਾਲਾਂਕਿ ਜੋ ਡਾਈਂਗ ਯੂਨਿਟ ਦੇ ਵਪਾਰੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੀ ਡਾਈਂਗ ਇੰਡਸਟਰੀ ਦੇ ਨਾਲ ਬੁੱਢੇ ਨਾਲੇ 'ਚ ਪੋਲਿਊਸ਼ਨ ਨਹੀਂ ਹੁੰਦਾ, ਜੋ ਦੋਜੀ ਨੇ ਉਹ ਉੱਥੇ ਗੋਹਾ ਸੁੱਟਦੇ ਨੇ, ਜਿਸ ਦੇ ਕਰਕੇ ਆ ਪੂਰਾ ਪੋਲਿਊਸ਼ਨ ਬੁੱਢੇ ਨਾਲੇ 'ਚ ਹੁੰਦਾ ਹੈ। ਤੇ ਲੁਧਿਆਣਾ 'ਚ ਅੱਜ ਦੇਖਣ ਨੂੰ ਮਿਲ ਸਕਦਾ ਹੈ ਹਾਈ ਵੋਲਟੇਜ ਡਰਾਮਾ। ਕਿਸ ਤਰੀਕੇ ਨਾਲ ਵੱਡੀ ਤਾਦਾਦ 'ਚ ਪੁਲਿਸ ਕਰਮੀ ਤੈਨਾਤ ਉੱਥੇ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ lakha sidhana, ਅਮਿਤੋਜ ਮਾਨ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਅੱਜ ਦੇ ਦਿਨ ਦਾ ਐਲਾਨ ਕੀਤਾ ਸੀ, ਯਾਨੀ ਕਿ 3 ਦਸੰਬਰ ਦਾ, ਕਿ ਵੱਡੇ ਪੱਧਰ ਤੇ ਅਸੀਂ ਜੋ ਬੁੱਢਾ ਨਾਲਾ ਹੈ ਉਸ ਨੂੰ ਬੰਨ ਮਾਰਨਗੇ। ਪਰ ਉਸ ਤੋਂ ਲੈ ਕੇ ਡਾਈਂਗ ਇੰਡਸਟਰੀ ਦੇ ਵੱਲੋਂ ਵੀ ਪੂਰਾ ਆਪ ਬਿਆਨ ਸਟੇਟਮੈਂਟ ਸਾਹਮਣੇ ਆਈ ਸੀ ਕਿ ਅਸੀਂ ਵੀ ਇਸ ਦੌਰਾਨ ਹੀ ਸੜਕਾਂ ਤੇ ਉਤਰਨਗੇ, ਡਾਈਂਗ ਇੰਡਸਟਰੀ ਦੇ ਕਰਕੇ ਬੁੱਢਾ ਨਾਲਾ ਪੋਲਿਊਟਡ ਨਹੀਂ ਹੁੰਦਾ। News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ, ਕਿਸ ਤਰੀਕੇ ਨਾਲ ਪੁਲਿਸ ਬਲਾਂ ਦੀ ਤੈਨਾਤੀ ਕੀਤੀ ਗਈ ਹੈ, ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਚੱਪੇ ਚੱਪੇ ਤੇ ਪੁਲਿਸ ਉੱਥੇ ਤੈਨਾਤ ਹੈ। ਕਿਸ ਤਰੀਕੇ ਨਾਲ ਕੋਈ ਵੀ ਸਥਿਤੀ ਅਗਰ ਬੇਕਾਬੂ ਉੱਥੇ ਹੁੰਦੀ ਹੈ, ਕਿਸ ਤਰੀਕੇ ਨਾਲ ਉਸ ਨੂੰ ਨਜਿੱਠਿਆ, ਇਸ ਦਾ ਪੂਰਾ ਪ੍ਰਬੰਧ ਪੁਲਿਸ ਅਧਿਕਾਰੀਆਂ ਦੇ ਵੱਲੋਂ, ਪੁਲਿਸ ਆਫੀਸ਼ੀਅਲਸ ਦੇ ਵੱਲੋਂ ਕੀਤਾ ਗਿਆ ਹੈ। ਬੈਰੀਕੇਡਿੰਗ ਲਗਾਈ ਜਾ ਰਹੀ ਹੈ, ਪੁਲਿਸ ਦੀ ਗੱਡੀਆਂ ਵੱਡੀਆਂ ਤਾਦਾਦ 'ਚ ਉੱਥੇ ਮੌਜੂਦ ਨੇ, ਆਮ ਲੋਕ ਵੀ ਵੇਖੇ ਜਾ ਸਕਦੇ ਨੇ। ਪਰ ਦੂਸਰੇ ਪਾਸੇ ਅੱਜ 11 ਵਜੇ ਦੀ ਕਾਲ ਦਿੱਤੀ ਗਈ ਸੀ ਕਿ ਅੱਜ ਬੁੱਢੇ ਨਾਲੇ ਨੂੰ ਬੰਨ ਜੋ ਹੈ ਉਹ ਲਗਾਇਆ ਜਾਏਗਾ। ਦੂਸਰੇ ਪਾਸੇ ਡਾਈਂਗ ਇੰਡਸਟਰੀ ਦਾ ਵੀ ਕਹਿਣਾ ਸੀ ਕਿ ਸਾਡੇ ਡਾਈਂਗ ਇੰਡਸਟਰੀ ਦੇ ਕਰਕੇ ਬੁੱਢਾ ਨਾਲਾ ਜੋ ਹੈ ਪੋਲਿਊਟਡ ਨਹੀਂ ਹੁੰਦਾ, ਗੰਦਾ ਨਹੀਂ ਹੁੰਦਾ, ਦੋਜੀ ਇਸ ਦਾ ਕਾਰਨ ਹੈ ਜਿਸ ਦੇ ਕਰਕੇ ਆ ਬੁੱਢਾ ਨਾਲਾ ਪੋਲਿਊਟਡ। ਵੱਡੀ ਤਾਦਾਦ 'ਚ ਪੁਲਿਸ ਕਰਮੀ ਨਜ਼ਰ ਆ ਰਹੇ ਨੇ, ਸੈਂਕੜਿਆਂ ਦੀ ਤਾਦਾਦ 'ਚ ਆਪਣੀ ਆਪਣੀ ਜਗ੍ਹਾ ਲਏ ਹੋਏ ਨੇ। ਹਾਲਾਂਕਿ ਕਿਸੇ ਵੀ ਸਥਿਤੀ ਤੋਂ ਨਜਿੱਠਣ ਦੇ ਲਈ ਪੁਲਿਸ ਨੇ ਆਪਣੇ ਪੱਧਰ ਤੇ ਤਮਾਮ ਜੋ ਤਿਆਰੀਆਂ ਨੇ ਉਹ ਵਿੱਢੀਆਂ ਹੋਈਆਂ ਨੇ, ਕਿਉਂਕਿ lakha sidhana ਸਮੇਤ ਕਈ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੇ ਐਲਾਨ ਕੀਤਾ ਸੀ ਕਿ ਅੱਜ 11 ਵਜੇ, ਯਾਨੀ ਕਿ 3 ਦਸੰਬਰ 11 ਵਜੇ ਅਸੀਂ ਬੰਨ ਮਾਰਾਂਗੇ ਬੁੱਢੇ ਨਾਲੇ ਨੂੰ। kala pani morcha ਬੈਨਰ ਦੇ ਹੇਠ ਆ ਪ੍ਰਦਰਸ਼ਨ ਦੀ ਤਿਆਰੀ ਹੈ। ਵੱਡੀ ਤਾਦਾਦ 'ਚ ਪੁਲਿਸ ਮੁਲਾਜ਼ਮ ਉੱਥੇ, ਪੁਲਿਸ ਦੀਆਂ ਗੱਡੀਆਂ, ਬੈਰੀਕੇਡਿੰਗ ਉੱਥੇ ਕੀਤੀ ਜਾ ਰਹੀ ਹੈ। ਹੋਰ ਵੀ ਕਈ ਜੋ ਅਸਲਾ ਪੁਲਿਸ ਦਾ ਉੱਥੇ ਮੌਜੂਦ ਹੈ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਸਥਿਤੀ ਉੱਥੇ ਵਾਪਰਦੀ ਹੈ ਉਸ ਤੋਂ ਨਜਿੱਠਣ ਦੇ ਨਾਲ ਪੁਲਿਸ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਲਾਈਵ ਜੁੜੇ ਹੋਏ ਨੇ। ਰੋਹਿਤ, ਜਾਨਣਾ ਚਾਹਾਂਗੇ ਕਿ ਕੁਝ ਮੌਜੂਦਾ ਤਸਵੀਰਾਂ, ਕਿਉਂਕਿ ਡਾਈਂਗ ਇੰਡਸਟਰੀ ਦੇ ਵੱਲੋਂ ਸਾਫ਼ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਆ ਪੂਰੇ ਪੋਲਿਊਸ਼ਨ ਦੇ ਲਈ ਦੋਜੀ ਜ਼ਿੰਮੇਵਾਰ ਨੇ।
ਵੇਲੇ ਜਿਹੜਾ ਹੈ ਉਸ ਵਿਅਕਤੀ ਨੂੰ ਇੱਥੇ
ਬਿਲਕੁਲ ਸਰਬਜੋਤ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਿੰਨ ਸ਼ਖਸ ਹੋਰ ਜਿਹੜੇ ਨੇ ਪੁਲਿਸ ਨੇ ਡਿਟੇਨ ਕੀਤੇ ਨੇ ਔਰ ਉਹਨਾਂ ਨੂੰ ਪੁਲਿਸ ਵੈਨ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਔਰ ਇਹੋ ਜਿਹੇ ਲਗਭਗ ਪੁਲਿਸ ਕਮਿਸ਼ਨਰ ਜਿਹੜੇ ਕੁਲਦੀਪ ਚਾਹਲ ਹੈਗੇ, ਉਹਨਾਂ ਪੱਖੋਂ ਜਾਣਕਾਰੀ ਦਿੱਤੀ ਗਈ ਸੀ ਕਿ 15 ਤੋਂ 20 ਲੋਕ ਜਿਹੜੇ ਨੇ ਡਿਟੇਨ ਕਰ ਚੁੱਕੇ ਨੇ ਔਰ ਹੋਰ ਜਿਹੜੇ ਲੋਕ ਜਿਹੜੇ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਿੰਨ ਸ਼ਖਸ ਹੋਰ ਜਿਹੜੇ ਨੇ, ਲਾਈਵ ਤਸਵੀਰਾਂ ਸਭ ਤੋਂ ਪਹਿਲਾਂ News18 ਦੇ ਅਸੀਂ ਦਿਖਾ ਰਹੇ ਹਾਂ ਕਿ ਤਿੰਨ ਸ਼ਖਸ ਜਿਹੜੇ ਨੇ ਹੋਰ ਡਿਟੇਨ ਕਰ ਲਿੱਤੇ ਗਏ ਨੇ। ਉਹ ਵੀ ਇਸੀ ਕਾਲੇ ਪਾਣੀ ਦੇ ਸੰਘਰਸ਼ ਨੂੰ ਲੈ ਕੇ ਇੱਥੇ ਪਹੁੰਚੇ ਸਨ lakha sidhana ਦੇ ਹੱਕ ਦੇ ਵਿੱਚ, ਜਿਸ ਨੂੰ ਲੈ ਕੇ ਇੱਥੇ
ਉਹ ਨਾ ਯਾਰ, ਇਹ ਚੰਗਾ ਭੈੜਾ ਲੱਗਦਾ। ਉਹ ਕੁਝ ਨਹੀਂ ਹੋਇਆ ਯਾਰ, ਤੁਸੀਂ ਤਾਂ ਉਹਨਾਂ ਬੰਦਿਆਂ ਨਹੀਂ ਕੋਈ ਚੈੱਕ ਕਰਦੇ ਜਿੰਨੇ ਤੁਸੀਂ ਹੋ ਜਾਂਦੇ ਹੋ ਯਾਰ।
ਡਿਟੇਨ ਕਿਉਂ ਕੀਤਾ ਜਾ ਰਿਹਾ ਡੀਐਸਪੀ
ਉਹ ਯਾਰ, ਜੇ ਕਿਸੇ ਨੂੰ ਅਸੀਂ ਚੈੱਕ ਕਰ ਰਹੇ, ਚੈੱਕ ਤਾਂ ਕਰ ਲੈਣ ਦੋ, ਓਨੇ ਬੰਦੇ ਨਹੀਂ ਹੁੰਦੇ ਜਿੰਨੇ ਤੁਸੀਂ ਹੋ ਜਾਂਦੇ ਹੋ ਯਾਰ।
ਬਿਠਾ ਕੇ ਲੈ ਗਈ ਆ ਪੁਲਿਸ।
ਪਰ ਉਹ ਤਾਂ ਲੈ ਗਈ ਆ ਜੀ ਉਹਨਾਂ ਨੂੰ, ਗੱਡੀ ਉਹਨਾਂ ਦੀ ਪਿੱਛੇ ਹੀ ਖੜੀ ਆ ਜੀ।
ਕੋਈ ਗੱਲ ਨਹੀਂ, ਜੇ ਲੋੜ ਹੋਊਗੀ ਲੈ ਕੇ ਵੀ ਜਾਵਾਂਗੇ। ਜੇ ਕਿਸੇ ਨੂੰ ਰਾਉਂਡ ਅਪ ਕਰਨ ਦੀ ਲੋੜ ਹੋਊਗੀ, ਲੈ ਕੇ ਜਾਵਾਂਗੇ, ਠੀਕ ਹੈ ਨਾ?
ਸਰ, ਹੁਣ ਕਿਹੜੇ ਲੈ ਕੇ ਗਏ ਨੇ, ਕਿਉਂ ਲੈ ਕੇ ਗਏ?
ਕੋਈ ਨਹੀਂ, ਉਹ ਵੈਰੀਫਾਈ ਕਰਦੇ ਆ।
ਇਹ ਕੋਈ ਸਪੈਸ਼ਲ ਜਗ੍ਹਾ ਬਣਾਈ ਆ ਜੀ ਇਹਨਾਂ ਨੂੰ ਜਿਹੜਾ ਡਿਟੇਨ ਕਰਕੇ ਲੈ ਕੇ ਜਾ ਰਹੇ ਰੱਖਣ ਵਾਸਤੇ?
ਕਾਹਦੀ? ਬੰਦਿਆਂ ਨੂੰ ਰੱਖਣ ਵਾਸਤੇ। ਕੋਈ ਸਪੈਸ਼ਲ ਜਗ੍ਹਾ ਨਹੀਂ, ਕੋਈ ਸਪੈਸ਼ਲ ਜਗ੍ਹਾ ਨਹੀਂ।
ਹਾਂਜੀ
ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਮਾਜ ਵਾਸਤੇ ਚੰਗਾ, ਉਹ ਅਸੀਂ ਕਰਾਂਗੇ।
ਜੀ, ਧੰਨਵਾਦ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਸਰਬਜੋਤ ਕਿ ਆਲਾ ਅਧਿਕਾਰੀ ਜਿਹੜੇ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਹੈ, ਡਿਟੇਨ ਕੀਤੇ ਜਾ ਰਹੇ ਨੇ। ਲਗਾਤਾਰ ਜਿਹੜੇ ਸ਼ਖਸ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਪੁਲਿਸ ਆਪਣੀ ਹਿਰਾਸਤ 'ਚ ਲੈ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਪੱਖੋਂ ਜੇਕਰ ਕਿਸੇ ਵੀ ਤਰੀਕੇ ਦਾ ਮਾਹੌਲ ਖਰਾਬ ਕੀਤਾ ਜਾਊਗਾ ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ lakha sidhana ਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਲਗਭਗ 2 ਵਜੇ ਦੇ ਕਰੀਬ, ਹੁਣ 2 ਵਜੇ ਦੇ ਕਰੀਬ lakha sidhana ਇਸ ਜਗ੍ਹਾ ਦੇ ਉੱਤੇ ਪਹੁੰਚ ਸਕਦੇ ਨੇ ਔਰ ਆਪਣੇ ਜਿਹੜਾ ਇਕੱਠ ਹੈਗਾ ਇੱਥੋਂ ਦੀ ਉਹ ਲੁਧਿਆਣਾ ਦੇ ਤਾਜਪੁਰ ਰੋਡ ਤੇ ਪਹੁੰਚਣਗੇ ਲੈ ਕੇ, ਤਾਂ ਕਿ ਉੱਥੇ ਜਿਹੜਾ ਬੰਨ ਲਗਾਇਆ ਜਾ ਸਕੇ। ਔਰ ਉੱਥੇ ਇੱਕ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ, ਡਾਈਂਗ ਇੰਡਸਟਰੀ ਹੈਗੀ ਹੈ, ਉਸ ਇਲਾਕੇ ਦੇ ਵਿੱਚ ਮੌਜੂਦ ਹੈਗੀ ਹੈ। ਤੇ ਇਸੀ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਡਾਈਂਗ ਇੰਡਸਟਰੀ ਹੀ ਸਭ ਤੋਂ ਜ਼ਿਆਦਾ ਜਿਹੜਾ ਵਾ ਇਸ ਪਾਣੀ ਨੂੰ ਪੋਲਿਊਟਡ ਕਰ ਰਹੀ ਹੈ। ਉਸ ਦਾ ਰੰਗ ਜਿਹੜਾ ਕਾਲਾ ਵਾ, ਉਹ ਡਾਈਂਗ ਇੰਡਸਟਰੀ ਦੀ ਵਜ੍ਹਾ ਕਰਕੇ ਹੈਗਾ ਵਾ ਔਰ ਇਸ ਦੀ ਵਜ੍ਹਾ ਕਰਕੇ ਹੀ ਲਗਾਤਾਰ ਜਿਹੜੇ ਲੋਕ ਨੇ ਬਿਮਾਰ ਹੋ ਰਹੇ ਨੇ। ਜਿਹੜੇ ਅਸੀਂ ਕੁਝ ਦੇਰ ਪਹਿਲਾਂ ਕੁਝ ਤਿੰਨ ਸ਼ਖਸ ਜਿਹੜੇ ਨੇ ਪੁਲਿਸ ਪੱਖੋਂ ਜਦੋਂ ਡਿਟੇਨ ਕੀਤੇ ਗਏ ਸੀ ਤਾਂ ਉਹਨਾਂ ਨਾਲ ਅਸੀਂ ਗੱਲ ਕੀਤੀ ਸੀ, ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਪੰਜਾਬ ਦਾ ਲਗਭਗ ਪਾਣੀ ਜਿਹੜਾ ਵਾ ਉਹ ਖਰਾਬ ਹੋ ਚੁੱਕਾ ਵਾ। ਕਈ ਸ਼ਹਿਰ, ਕਈ ਸੂਬੇ ਜਿਹੜੇ ਨੇ ਇੱਥੋਂ, ਇਸ ਤੋਂ ਲੁਧਿਆਣਾ ਸ਼ਹਿਰ ਤੋਂ ਅੱਗੇ ਜਿਹੜੇ ਨੇ ਉਹ ਪੋਲਿਊਟਡ ਹੋ ਚੁੱਕੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਕੈਂਸਰ ਹੈਗੇ ਨੇ। ਜਿਹੜੇ ਤਿੰਨ ਸ਼ਖਸ ਪਕੜੇ ਗਏ ਸੀ, ਉਹਨਾਂ ਦੇ ਆਪਣੇ ਘਰ ਦੇ ਵਿੱਚ ਵੀ ਦੋ ਜਿਹੜੇ ਸ਼ਖਸ ਜਿਹੜੇ ਨੇ ਕੈਂਸਰ ਦੇ ਮਰੀਜ਼ ਹੈਗੇ ਨੇ। ਇਸ ਕਰਕੇ ਸ਼ਾਇਦ ਉਹ ਕਿਤੇ ਨਾ ਕਿਤੇ lakha sidhana ਦੇ ਹੱਕ ਦੇ ਵਿੱਚ ਇੱਥੇ ਪਹੁੰਚੇ ਸਨ ਤੇ ਜਿਨ੍ਹਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ 'ਚ ਲੈ ਲਿੱਤਾ। ਸਰਬਜੋਤ।
ਰੋਹਿਤ, ਕਿੰਨੀ ਕੁ ਤਾਦਾਦ 'ਚ ਪ੍ਰਦਰਸ਼ਨਕਾਰੀ ਹੁਣੇ ਇਸ ਟਾਈਮ ਮੌਜੂਦਾ ਸਮੇਂ 'ਚ ਦੇਖਣ ਨੂੰ ਮਿਲ ਰਹੇ ਨੇ? ਕਿੰਨਾ ਕੁ ਇਕੱਠਾ ਹੈ? ਕੀ ਸਭ ਨੂੰ ਤਿੱਤਰ ਬਿੱਤਰ ਕਰ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ? ਕਿਉਂਕਿ ਕਈਆਂ ਨੂੰ ਡਿਟੇਨ ਵੀ ਕਰ ਲਿਆ ਗਿਆ ਹੈ।
ਸਰਬਜੋਤ, ਦੁਬਾਰਾ ਤੁਸੀਂ ਸਵਾਲ ਕਰ ਸਕਦੇ ਹੋ ਦੁਬਾਰਾ।
ਜੀ, ਮੈਂ ਪੁੱਛਣਾ ਚਾਹਾਂਗੀ ਕਿ ਕਿੰਨੀ ਕੁ ਤਾਦਾਦ ਇੱਥੇ ਪ੍ਰਦਰਸ਼ਨਕਾਰੀ ਇਕੱਠੇ ਹੋਏ ਨੇ? ਕਿ ਹੁਣੇ ਵੀ ਇਕੱਠ ਨਜ਼ਰ ਆ ਰਿਹਾ ਹੈ ਕਿ ਸਭ ਨੂੰ ਤਿੱਤਰ ਬਿੱਤਰ ਕਰ ਦਿੱਤਾ ਗਿਆ ਹੈ?
ਜੀ ਬਿਲਕੁਲ ਸਰਬਜੋਤ, ਇਸ ਵੇਲੇ ਤੱਕ ਹਜੇ ਤੱਕ ਕਿਸੇ ਵੀ ਤਰੀਕੇ ਦਾ ਕੋਈ ਵੀ ਇਕੱਠ ਨਜ਼ਰ ਨਹੀਂ ਆ ਰਿਹਾ। ਹਰ ਪਾਸੇ ਅਸੀਂ ਜੇਕਰ ਨਿਗਾਹ ਮਾਰਦੇ ਹਾਂ ਤਾਂ ਸਿਰਫ ਔਰ ਸਿਰਫ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਸਾਨੂੰ ਤਾਇਨਾਤ ਦਿਖਾਈ ਦਿੰਦੇ ਨੇ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਨਜ਼ਰ ਹੋ ਰਹੀ ਹੈ ਕਿ ਪੁਲਿਸ ਮੁਸਤੈਦ ਹੈਗੀ ਹੈ। ਪੁਲਿਸ ਪੱਖੋਂ ਕਿਤੇ ਨਾ ਕਿਤੇ ਜਸਕਰਨ ਸਿੰਘ ਤੇਜਾ ਜਿਹੜੇ ਨੇ ਜੁਆਇੰਟ ਸੀਪੀ, ਉਹਨਾਂ ਨਾਲ ਅਸੀਂ ਗੱਲ ਕਰ ਰਹੇ।
ਬਿਲਕੁਲ ਲਾਅ ਐਂਡ ਆਰਡਰ ਠੀਕ ਹੈ ਜੀ, ਸਖਤੀ ਨਾਲ ਪੇਸ਼ ਆਵਾਂਗੇ, ਕਿਸੇ ਨੂੰ ਆਪਣੇ ਕਾਨੂੰਨ ਹੱਥ 'ਚ ਨਹੀਂ ਲੈਣ ਦੇਵਾਂਗੇ।
ਸਰ, ਕਿੰਨੇ ਲੋਕ ਹੁਣ ਤੱਕ ਡਿਟੇਨ ਕਰ ਚੁੱਕੇ ਹੋ?
ਤਕਰੀਬਨ 30-35।
30-35 ਕਰ ਚੁੱਕੇ ਹੋ ਸਰ। ਤੇ ਸਰ, ਇਹਦੇ ਪਿੱਛੇ ਬੇਸਿਕ ਜਿਹੜੇ ਲੋਕ ਨੇ ਉਹਨਾਂ ਦਾ ਟਾਰਗੇਟ ਕੀ ਹੈ? ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ?
ਉਹਨਾਂ ਨੂੰ ਏਜੰਡਾ ਹੀ ਨਹੀਂ ਪਤਾ।
ਉਹਨਾਂ ਪੁੱਛਿਆ ਵੀ ਆਏ ਕਿਸ ਲਈ, ਉਹਨਾਂ ਨੂੰ ਇਹ ਨਹੀਂ ਪਤਾ, ਪਰ ਇੱਥੇ ਆਉਣ ਲਈ ਕਿਹਾ ਗਿਆ। ਤਾਂ ਉਹਨਾਂ ਨੂੰ ਹੁਣ ਸਮਝਾਵਾਂਗੇ, ਜਿਹੜੇ ਸਮਝਾ ਕੇ ਜਾਣ ਵਾਲੇ ਉਹ ਚਲੇ ਜਾਣਗੇ, ਜੇਕਰ ਕੋਈ ਲੱਗੂਗਾ ਫਿਰ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ।
ਇੱਥੇ ਇਕੱਠ ਹੋਣ ਦਿੱਤਾ ਜਾਊਗਾ ਜਾਂ ਨਹੀਂ?
ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ।
ਤੇ ਜੇਕਰ ਜਿਹੜਾ ਬੰਨ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਬੰਨ ਲਗਾਉਣ ਦਿੱਤਾ ਜਾਊਗਾ?
ਇਕੱਠ ਹੀ ਨਹੀਂ ਹੋਣ ਦਿੱਤਾ ਜਾਊਗਾ, ਬੰਨ ਲਾਉਣ ਤਾਂ ਇੰਪੋਸੀਬਲ ਹੈ, ਕਾਨੂੰਨ ਕਿਸੇ ਨੂੰ ਹੱਥ 'ਚ ਨਹੀਂ ਲੈਣ ਦਿੱਤਾ ਜਾਊਗਾ।
ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਜਿਹੜੀ ਡਾਈਂਗ ਇੰਡਸਟਰੀ ਹੈਗੀ ਹੈ, ਉਹ ਵੀ ਆਪਣਾ Protest ਕਰ ਰਹੀ ਹੈ, ਉਹਨਾਂ ਨੇ ਸਟੇਜ ਲਗਾਈ ਹੋਈ ਹੈ, ਉਹ ਵੀ ਕਹਿ ਰਹੇ ਨੇ।
ਉਹਨਾਂ ਨੇ ਕੋਈ ਇਹੋ ਜਿਹਾ Protest ਨਹੀਂ, ਉਹਨਾਂ ਦੀ ਜਿਹੜੀ ਅੱਜ ਡਾਈਂਗ ਹੈ, ਜਿਹੜੇ ਉਹ ਇਕੱਠੇ ਹੋਏ ਆ, ਤਾਂ ਉਹਨਾਂ ਦਾ ਆਪਣਾ ਇੱਕ ਲੰਗਰ ਦਾ ਜਿਹੜਾ ਇੱਕ ਪ੍ਰੋਗਰਾਮ ਹੈ ਉਹ ਚੱਲ ਰਿਹਾ, ਪਰ Protest ਜਾਂ ਕੋਈ ਇਹੋ ਜਿਹੀ ਗੱਲ ਨਹੀਂ।
ਜੀ, ਤੇ ਹੁਣ ਤੱਕ ਜਿਹੜੇ lakha sidhana ਕਿਹਾ ਜਾ ਰਿਹਾ ਕਿ 2 ਵਜੇ ਦੇ ਕਰੀਬ ਕਰੀਬ ਇੱਥੇ ਪਹੁੰਚਣਗੇ ਸਰ, ਤੇ ਉਸ ਚੀਜ਼ ਨੂੰ ਲੈ ਕੇ ਕੀ ਪ੍ਰੀਪਰੇਸ਼ਨ ਹੈਗੀ ਹੈ?
ਪੂਰੀ ਪ੍ਰੈਪਰੇਸ਼ਨ ਹੈਗੀ ਹੈ ਜੀ। ਸਾਡੇ 2000 ਦੇ ਕਰੀਬ ਮੁਲਾਜ਼ਮ ਜਿਹੜੇ ਅਸੀਂ ਡਿਪਲੋਏ ਕੀਤੇ ਹੋਏ ਆ, ਸਾਰੀਆਂ ਪੁਆਇੰਟ ਤੇ ਜਿੱਥੇ ਲੋੜ ਆ ਉੱਥੇ ਫੋਰਸ ਲੱਗੀ ਹੋਈ ਹੈ, ਤੇ ਤੁਸੀਂ ਇੱਥੇ ਹੀ ਹੋਵੋਗੇ ਤੇ ਅਸੀਂ ਵੀ ਇੱਥੇ ਹੀ ਹੋਵਾਂਗੇ।
ਬੁੱਢੇ ਨਾਲੇ ਦੇ ਆਸ-ਪਾਸ ਵੀ ਤੈਨਾਤ ਕੀਤੀ ਗਈ ਹੈ ਫੋਰਸ?
ਹਰ ਜਗ੍ਹਾ ਜੀ, ਜਿੱਥੇ ਰਿਕੁਆਇਰਮੈਂਟ ਹੈ ਉੱਥੇ ਹਰ ਜਗ੍ਹਾ ਕੀਤੀ ਗਈ।
ਬਿਲਕੁਲ ਬਿਲਕੁਲ ਸਰਬਜੋਤ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜੁਆਇੰਟ ਸੀਪੀ ਸੀਗੇ ਜਸਕਰਨ ਸਿੰਘ ਤੇਜਾ, ਉਹਨਾਂ ਨਾਲ ਅਸੀਂ ਗੱਲ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਉਹਨਾਂ ਨੇ ਇੱਕ ਚੀਜ਼ ਹੋਰ ਕਲੀਅਰ ਕਰ ਦਿੱਤੀ ਹੈ, ਅਸੀਂ 15 ਤੋਂ 20 ਲੋਕ ਦੀ ਜਿਹੜੀ ਹੈ ਰੇਸ਼ੋ, ਜਿਹੜੇ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸੀਗੇ ਉਹਨਾਂ ਪੱਖੋਂ ਦੱਸਿਆ ਗਿਆ ਸੀ ਹੁਣ ਤੋਂ ਅੱਧਾ ਘੰਟਾ ਪਹਿਲਾਂ, ਪਰ ਹੁਣ ਕਿਤੇ ਨਾ ਕਿਤੇ ਜਿਹੜੇ ਜੁਆਇੰਟ ਕਮਿਸ਼ਨਰ ਹੈਗੇ ਆ ਉਹਨਾਂ ਨੇ ਦੱਸਿਆ ਵਾ ਕਿ 30 ਤੋਂ 35 ਲੋਕ, 30 ਤੋਂ 35 ਲੋਕ ਜਿਹੜੇ ਨੇ ਡਿਟੇਨ ਕਰ ਲਿੱਤੇ ਗਏ ਨੇ। ਤਾਂ ਇੱਥੋਂ ਇੱਕ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 30 ਤੋਂ 35 ਲੋਕ ਸਿਰਫ ਇਸ ਜਗ੍ਹਾ ਤੇ ਉੱਤੋਂ ਹੀ ਨਹੀਂ, ਪੁਲਿਸ ਨੇ ਇਸ ਸ਼ਹਿਰ ਦੇ ਕਈ ਐਂਟਰੀ ਪੁਆਇੰਟ ਦੇ ਉੱਤੇ ਵੀ ਨਾਕੇ ਲਗਾਏ ਹੋਏ ਨੇ ਔਰ ਉਸ ਜਗ੍ਹਾ ਦੇ ਉੱਤੇ ਵੀ ਜੇਕਰ ਕਿਸੇ ਵੀ ਸ਼ਖਸ ਦੇ ਉੱਤੇ ਸ਼ੱਕ ਹੁੰਦਾ ਵਾ ਔਰ ਉਹਨਾਂ ਨੂੰ ਲੱਗਦਾ ਵਾ ਕਿ ਇਹ ਸ਼ਖਸ ਕਿਤੇ ਨਾ ਕਿਤੇ ਉਸ Protest 'ਚ ਸ਼ਾਮਿਲ ਹੋਣ ਜਾ ਰਿਹਾ, ਤਾਂ ਉਸ ਨੂੰ ਉਸ ਦੀ ਜਗ੍ਹਾ ਤੋਂ ਉੱਤੇ ਹੀ ਡਿਟੇਨ ਕਰ ਲਿੱਤਾ ਜਾਂਦਾ। ਤੇ ਇਸ ਕਰਕੇ ਸ਼ਾਇਦ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਵਾ ਕਿ 30 ਤੋਂ 35 ਲੋਕ ਜਿਹੜੇ ਹੈਗੇ ਨੇ ਉਹ ਡਿਟੇਨ ਕਰ ਲਿੱਤੇ ਗਏ ਨੇ। ਹੋਰ ਜਿਹੜੇ ਸ਼ਖਸ ਇੱਥੇ ਪਹੁੰਚਣਗੇ ਉਹਨਾਂ ਨੂੰ ਵੀ ਇੱਥੇ ਜਿਹੜਾ ਵਾ ਡਿਟੇਨ ਕੀਤਾ ਜਾਊਗਾ। ਔਰ ਉਹਨਾਂ ਵਿੱਚ ਇੱਕ ਚੀਜ਼ ਹੋਰ ਜਿਹੜੇ ਜਸਕਰਨ ਸਿੰਘ ਤੇਜਾ ਜਿਹੜੇ ਹੈਗੇ ਨੇ ਜੁਆਇੰਟ ਸੀਪੀ, ਉਹਨਾਂ ਨੇ ਦੱਸਿਆ ਸੀਗਾ ਕਿ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਕਿਸ ਕਰਕੇ ਇੱਥੇ ਪਹੁੰਚ ਰਹੇ ਨੇ, ਕਿਸ ਮੋਟਿਵ ਲਈ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਵਾ। ਤੇ ਇਸ ਕਰਕੇ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਿਹੜੇ ਲੋਕ ਇੱਥੇ ਬੁਲਾਏ ਜਾ ਰਹੇ ਨੇ ਕਿ ਉਹਨਾਂ ਨੂੰ ਮਹਿਜ਼ ਸਿਰਫ ਇਕੱਠ ਕਰਨ ਵਾਸਤੇ ਇੱਥੇ ਲਿਆਇਆ ਜਾ ਰਿਹਾ ਵਾ ਜਾਂ ਫਿਰ ਉਹਨਾਂ ਨੂੰ ਇਸ ਚੀਜ਼ ਦਾ ਮੋਟਿਵ ਵੀ ਦੱਸਿਆ ਗਿਆ, ਸਮਝਾਇਆ ਗਿਆ ਵਾ ਕਿ ਇਹ ਜਿਹੜਾ ਇਕੱਠ ਹੈ ਕਿਸ ਵਜ੍ਹਾ ਕਰਕੇ ਕੀਤਾ ਜਾ ਰਿਹਾ ਵਾ। ਸਰਬਜੋਤ
ਜੀ ਰੋਹਿਤ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਰਾਜਿੰਦਰ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਰਾਜਿੰਦਰ, ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਕੁਝ ਮਾਹੌਲ ਕਿੰਨਾ ਕੁ ਇਕੱਠ ਪ੍ਰਦਰਸ਼ਨਕਾਰੀਆਂ ਦੇ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪੁਲਿਸ ਦੇ ਵੱਲੋਂ ਸਾਫ਼ ਤੌਰ ਤੋਂ ਕਹਿ ਦਿੱਤਾ ਗਿਆ ਹੈ ਕਿ ਪ੍ਰਦਰਸ਼ਨਕਾਰੀਆਂ ਦੇ ਨਾਲ ਸਖਤੀ ਤੋਂ ਅਸੀਂ ਨਜਿੱਠਾਂਗੇ। ਰਾਜਿੰਦਰ।
ਤੇ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਲੁਧਿਆਣਾ ਤੋਂ, ਜਿੱਥੇ ਕਿ ਵੱਡੀ ਤਾਦਾਦ 'ਚ ਜੋ ਹੈ ਪ੍ਰਦਰਸ਼ਨਕਾਰੀ ਇਕੱਠੇ ਹੋਏ ਸੀ। ਹਾਲਾਂਕਿ 30 ਤੋਂ 35 ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਡਿਟੇਨ ਕਰ ਲਿਆ ਹੈ, ਹਿਰਾਸਤ 'ਚ ਲਿਆ ਹੈ। ਵੱਡੇ ਪੱਧਰ ਤੇ ਇੱਥੇ ਪ੍ਰਦਰਸ਼ਨਕਾਰੀ ਜੁਟੇ ਸੀ। ਹਾਲਾਂਕਿ ਬੰਨ ਲਾਉਣ ਦਾ ਐਲਾਨ ਜੋ ਹੈ ਉਹ lakha sidhana ਸਮੇਤ 23 ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਸੀ। kala pani morcha ਬੈਨਰ ਦੇ ਹੇਠ ਆ ਪ੍ਰਦਰਸ਼ਨ ਦੀ ਤਿਆਰੀ ਸੀ, ਪਰ ਉਸ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਜੋ ਪੁਲਿਸ ਪ੍ਰਸ਼ਾਸਨ ਹੈ ਕਾਫੀ ਅਲਰਟ ਜੋ ਹੈ ਉਹ ਨਜ਼ਰ ਆ ਰਿਹਾ ਹੈ, ਕਿਉਂਕਿ ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਵੱਡੀ ਤਾਦਾਦ 'ਚ ਵੇਖਿਆ ਜਾ ਸਕਦਾ ਹੈ ਕਿ ਸੈਂਕੜਿਆਂ ਦੀ ਤਾਦਾਦ 'ਚ ਪੁਲਿਸ ਸੜਕਾਂ ਤੇ ਉਤਰੀ ਹੋਈ ਹੈ ਤਾਂ ਜੋ ਇਕੱਠ ਨਾ ਕਰਨ ਦਿੱਤਾ ਜਾਏ। ਹਾਲਾਂਕਿ ਪੁਲਿਸ ਦੇ ਆਲਾ ਅਧਿਕਾਰੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ, ਪ੍ਰਦਰਸ਼ਨਕਾਰੀਆਂ ਦੇ ਨਾਲ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਪੁਲਿਸ ਜੋ ਹੈ ਚੱਪੇ ਚੱਪੇ ਤੇ ਤੈਨਾਤ ਹੈ, ਬੈਰੀਕੇਡਿੰਗ ਉੱਥੇ ਕੀਤੀ ਜਾ ਰਹੀ ਹੈ ਤਾਂ ਜੋ ਵੱਡਾ ਇਕੱਠ ਨਾ ਕੀਤਾ ਜਾ ਸਕੇ। ਤੇ ਤਮਾਮ ਤਸਵੀਰਾਂ kala pani morcha ਦੇ ਚਲਦੇ ਆ ਤਮਾਮ ਇਕੱਠ ਕਰਨ ਦਾ ਐਲਾਨ ਕੀਤਾ ਗਿਆ ਸੀ। lakha sidhana ਸਮੇਤ 23 ਜਥੇਬੰਦੀਆਂ ਦੇ ਵੱਲੋਂ kala pani morcha ਬੈਨਰ ਦੇ ਹੇਠ ਹੀ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਪਰ ਪੁਲਿਸ ਉਸ ਤੋਂ ਪਹਿਲਾਂ ਹੀ ਪੁਖਤਾ ਇੰਤਜ਼ਾਮਾਤ ਕਰਦੇ ਹੋਏ ਨਜ਼ਰ ਆ ਰਹੀ ਹੈ। ਟਰੱਕ ਨਜ਼ਰ ਆ ਰਿਹਾ ਹੈ, ਉਸ ਦੇ ਅੰਦਰੋਂ ਹੀ ਜੋ ਬੈਰੀਕੇਡਸ ਨੇ ਉਹ ਨਜ਼ਰ ਆ ਰਹੇ ਨੇ, ਉਹ ਲਾਹੇ ਜਾ ਰਹੇ ਨੇ ਤਾਂ ਜੋ ਪੱਕੇ ਪੱਧਰ ਤੇ ਬੈਰੀਕੇਡਿੰਗ ਉੱਥੇ ਕੀਤੀ ਜਾ ਸਕੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜਿੰਦਰ ਲਾਈਵ ਜੁੜੇ ਹੋਏ ਨੇ। ਰਾਜਿੰਦਰ, ਕੀ ਕੁਝ ਤਸਵੀਰਾਂ, ਕੀ ਕੁਝ ਮਾਹੌਲ, ਕਿੰਨੀ ਕੁ ਤਾਦਾਦ 'ਚ ਪ੍ਰਦਰਸ਼ਨਕਾਰੀ ਇਕੱਠੇ ਹੋਏ ਨੇ? ਪੁਲਿਸ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ ਕਿ ਅਸੀਂ ਸਖਤੀ ਦੇ ਨਾਲ ਨਜਿੱਠਾਂਗੇ ਪ੍ਰਦਰਸ਼ਨਕਾਰੀਆਂ ਦੇ ਨਾਲ।
ਅੱਜ ਬਿਲਕੁਲ ਸਰਬਜੋਤ, ਜਿਸ ਤਰੀਕੇ ਦੇ ਨਾਲ ਅੱਜ kale pani morcha ਜਿਹੜੀ ਉਹਨਾਂ ਦੇ ਸੰਘਰਸ਼ ਕਮੇਟੀ ਹੈ, ਉਹਨਾਂ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਕਿ 11 ਵਜੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠੇ ਹੋਣਾ ਹੈ, ਪਰ ਇਸ ਦੇ ਨਾਲ ਨਾਲ ਜਿਵੇਂ ਹੀ ਲੋਕ ਇਕੱਠੇ ਹੋ ਰਹੇ ਨੇ, ਜਿਵੇਂ ਹੀ ਸਾਥੀ ਇਕੱਠੇ ਹੋ ਰਹੇ ਨੇ, ਉਹਨਾਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਜਾ ਰਿਹਾ ਔਰ ਖਾਸ ਕਰ ਤਿੰਨ ਲੇਅਰ ਦੇ ਵਿੱਚ ਜਿਹੜਾ ਪੁਲਿਸ ਨੇ ਸੁਰੱਖਿਆ ਵਿਵਸਥਾ ਦਾ ਜਿਹੜਾ ਪਹਿਰਾ ਲਗਾਇਆ। ਹਾਲਾਂਕਿ ਨਾਕੇਬੰਦੀ ਕੀਤੀ ਗਈ ਹੈ ਔਰ ਇਹ ਦੂਸਰਾ ਪੁਆਇੰਟ ਹੈ ਨਾਕੇਬੰਦੀ ਦਾ ਜਿਹੜਾ ਅਯਾਲੀ ਚੌਂਕ ਦੇ ਨਜ਼ਦੀਕ ਹੈ, ਤਾਂ ਉੱਥੇ ਕੋਈ ਵੀ ਆਉਣ ਜਾਣ ਵਾਲਾ ਵਿਅਕਤੀ ਉਹਨਾਂ ਨੂੰ ਰੋਕਿਆ ਜਾ ਰਿਹਾ, ਪੁੱਛ ਪੜਤਾਲ ਕੀਤੀ ਜਾ ਰਹੀ ਹੈ। 40 ਤੋਂ 50 ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਤਾਇਨਾਤ ਕੀਤੇ ਗਏ ਨੇ। ਇਸ ਦੇ ਨਾਲ ਨਾਲ ਇੱਕ ਬੱਸ ਜਿਹੜੀ ਹੈ ਉਹ ਵੀ ਇੱਥੇ ਰੱਖੀ ਗਈ ਹੈ ਤਾਂ ਕਿ ਕਿਸੇ ਨੂੰ ਡਿਟੇਨ ਕਰਨਾ ਹੋਵੇ, ਕਿਸੇ ਨੂੰ ਅਗਰ ਫੜਨਾ ਹੋਵੇ, ਉਹਨੂੰ ਹਿਰਾਸਤ 'ਚ ਲੈਣਾ ਹੋਵੇ ਤਾਂ ਉਹਨੂੰ ਉਸ ਬੱਸ ਦੇ ਵਿੱਚ ਲਿਜਾਇਆ ਜਾ ਸਕਦਾ ਹੈ। ਐਸਪੀ ਰੈਂਕ ਤੱਕ ਦੇ ਅਧਿਕਾਰੀ ਜਿਹੜੇ ਮੌਕੇ ਤੇ ਨੇ। ਹਾਲਾਂਕਿ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਸਖਤ ਆਦੇਸ਼ ਨੇ ਕਿ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ, ਪਰ ਬਾਵਜੂਦ ਇਸ ਦੇ ਚਾਰ ਲੇਅਰ ਦੇ ਵਿੱਚ ਜਿਹੜੀ ਨਾਕੇਬੰਦੀ ਕੀਤੀ ਗਈ। ਏਸੀਪੀ ਸਾਹਿਬ ਵੀ ਸਾਡੇ ਨਾਲ ਨੇ। ਸਰ, ਚਾਰ ਲੇਅਰ ਦੇ ਵਿੱਚ ਨਾਕੇਬੰਦੀ, ਪੁਲਿਸ ਕਮਿਸ਼ਨਰ ਦੇ ਆਦੇਸ਼, ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ?
ਬਿਲਕੁਲ, ਮਾਨਯੋਗ ਸੀਪੀ ਸਾਹਿਬ ਦੀ ਬਹੁਤ ਸਖਤ ਹਦਾਇਤ ਹੈਗੀ ਹੈ ਪੂਰੀ ਪੁਲਿਸ ਮੁਸਤੈਦ ਹੈਗੀ ਹੈ, ਕਿਸੇ ਵੀ ਕਿਸਮ ਦੀ ਸ਼ਹਿਰ ਵਿੱਚ ਕੋਈ ਅਮਨ ਚੈਨ ਕੋਈ ਭੰਗ ਨਹੀਂ ਹੋਣ ਦੇਣਾ।
ਸਰ, ਕਿੰਨੇ ਕੁ ਬੰਦੇ ਹੁਣ ਤੱਕ ਡਿਟੇਨ ਕੀਤੇ ਗਏ ਨੇ ਇੱਥੋਂ? ਅਗਰ ਉੱਥੇ ਵੀ ਕਿਹਾ ਜਾ ਰਿਹਾ 40 ਤੋਂ 50 ਬੰਦੇ ਡਿਟੇਨ ਕੀਤੇ ਗਏ ਨੇ।
ਨਹੀਂ, ਮੇਰੇ ਅਜੇ ਨੋਟਿਸ ਕੋਈ ਨਹੀਂ, ਉਧਰ ਜ਼ਰੂਰ ਡਿਟੇਨ ਕੀਤੇ ਹੈਗੇ, ਉਹ ਫਿਰ ਗਰੋਹ ਦੱਸਣਗੇ।
ਪਹਿਰੇ ਸਖਤ ਆ ਜੀ, ਨਾਕੇਬੰਦੀ?
ਪੂਰੀ ਪੂਰੀ ਸਖਤੀ ਆ, ਪੂਰੀ ਪੂਰੀ ਸਖਤੀ ਨਾਲ ਨਜਿੱਠਾਂਗੇ ਹਰੇਕ ਸਿਚੁਏਸ਼ਨ ਨੂੰ। ਸ਼ਹਿਰ ਵਿੱਚ ਅਮਨ ਅਮਾਨ ਬਿਲਕੁਲ ਭੰਗ ਨਹੀਂ ਹੋਣ ਦੇਣਾ, ਹਰੇਕ ਸਥਿਤੀ ਨੂੰ ਆਪਣੀ ਨਜਿੱਠਣ 'ਚ ਕਾਮਯਾਬ ਆ। ਸੀਪੀ ਸਾਹਿਬ ਵੱਲੋਂ ਬਹੁਤ ਸਖਤ ਹਦਾਇਤ ਹੈਗੀ ਹੈ, ਸਾਰੀ ਪੁਲਿਸ ਮੁਸਤੈਦ ਹੈ।
ਖਾਸ ਕਰ ਇੱਕ ਇੱਕ ਗੱਡੀ ਨੂੰ ਜ਼ਿਆਦਾਤਰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਕੋਈ ਵੀ ਵਾਹਨ ਜਿਹੜਾ ਹੈ ਬਗੈਰ ਦੇਖੇ ਨਹੀਂ ਜਾਣ ਦਿੱਤਾ ਜਾ ਰਿਹਾ।
ਬਿਲਕੁਲ, ਹਰੇਕ ਵਾਹਨ ਦੀ ਪ੍ਰੋਪਰ ਚੈਕਿੰਗ ਕੀਤੀ ਜਾਊਗੀ, ਕਿਸੇ ਕਿਸਮ ਦਾ ਕੋਈ ਅਸਲਾ, ਡਾਂਗ, ਸੋਟਾ ਕੋਈ ਸ਼ਹਿਰ ਦੇ ਵਿੱਚ ਐਂਟਰੀ ਨਹੀਂ ਹੋਣ ਦੇਣੀ। ਸ਼ਹਿਰ ਦੇ ਵਿੱਚ ਅਮਨ ਅਮਾਨ ਰੱਖਣ ਦੀ ਸਾਡੀ ਜ਼ਿੰਮੇਵਾਰੀ ਆ, ਅਸੀਂ ਬਾਖੂਬੀ ਨਿਭਾਵਾਂਗੇ।
ਬੱਸਾਂ ਦੀ ਵੀ ਕਿਹਾ ਜਾ ਰਿਹਾ ਰੋਕ ਕੇ, ਉਹ ਵੀ ਦੇਖਿਆ ਜਾ ਰਿਹਾ ਕਿ ਬੱਸਾਂ ਦੇ ਵਿੱਚ ਵੀ ਨਾ ਕੋਈ ਹੋਵੇ।
ਹਾਂ, ਬੱਸਾਂ ਵੀ ਹਰੇਕ ਵਹੀਕਲ ਚੈੱਕ ਕਰਾਂਗੇ, ਜਿਹੜਾ ਵੀ ਸਸਪੈਕਟਡ ਵਹੀਕਲ ਆ ਉਹਨੂੰ ਪ੍ਰੋਪਰ ਚੈੱਕ ਕਰਾਂਗੇ।
ਸੋ ਖਾਸ ਕਰ ਪੁਲਿਸ ਦੇ ਅਧਿਕਾਰੀ ਆਪਣਾ ਜਿਹੜਾ ਤਰਕ ਦੇ ਰਹੇ ਨੇ ਔਰ ਬੱਸਾਂ ਦੀ ਚੈਕਿੰਗ ਹੋ ਰਹੀ ਹੈ, ਗੱਡੀਆਂ ਦੀ ਚੈਕਿੰਗ ਹੋ ਰਹੀ ਹੈ। ਤਿੰਨ ਲੇਅਰ ਦੇ ਵਿੱਚ ਜਿਹੜੀ ਨਾਕੇਬੰਦੀ ਕੀਤੀ ਗਈ, ਖਾਸ ਕਰ ਫਿਰੋਜ਼ਪੁਰ ਰੋਡ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਫਿਰੋਜ਼ਪੁਰ, ਮੋਗਾ, ਬਠਿੰਡਾ ਸਾਈਡ ਤੋਂ ਜਿਨ੍ਹਾਂ ਨੇ ਆਉਣਾ ਤਾਂ ਉਹ ਇਸੇ ਰਸਤੇ ਦੇ ਜ਼ਰੀਏ ਲੁਧਿਆਣਾ ਸ਼ਹਿਰ ਦੇ ਵਿੱਚ ਐਂਟਰ ਹੋਣਗੇ। ਤਾਂ ਇਸ ਤੋਂ ਬਾਅਦ ਅਗਲਾ ਨਾਕਾ ਜਿਹੜਾ ਹੈਗਾ ਉਹ ਐਮਬੀਡੀ ਮਾਲ ਤੋਂ ਅੱਗੇ ਲਗਾਇਆ ਗਿਆ ਹੈ, ਕਿਉਂਕਿ ਇੱਥੋਂ ਹਾਲ ਹੀ ਦੇ ਵਿੱਚ ਅੱਧਾ ਕਿਲੋਮੀਟਰ ਅੱਗੇ ਜਿਹੜਾ ਇੱਕ ਨਾਕਾ ਲਗਾਇਆ ਗਿਆ ਕਿ ਅਗਰ ਕੋਈ ਵਾਇਆ ਬਾਹਰ ਦੀ ਹੋ ਕੇ ਸ਼ਹਿਰ ਨੂੰ ਐਂਟਰ ਕਰਦਾ ਤਾਂ ਉਸ ਨੂੰ ਉੱਥੇ ਰੋਕਿਆ ਜਾ ਸਕਦਾ ਹੈ। ਹਾਲਾਂਕਿ ਵੇਰਕਾ ਮਿਲਕ ਪਲਾਂਟ ਦੇ ਬਾਹਰ ਪੁਲਿਸ ਫੋਰਸ ਵੱਲੋਂ ਜਿਹੜਾ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ, ਬੈਰੀਕੇਟਿੰਗ ਕੀਤੀ ਗਈ ਹੈ ਔਰ ਇਸ ਦੇ ਨਾਲ ਨਾਲ ਕੁਝ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਇੱਥੇ ਦੀਆਂ ਤਸਵੀਰਾਂ ਵੀ ਗੱਲ ਕਰੀਏ ਤਾਂ ਕੁਝ ਬੰਦਿਆਂ ਨੂੰ ਉਸ ਜਗ੍ਹਾ ਤੇ ਰੋਕਿਆ ਗਿਆ ਔਰ ਕਿਹਾ ਜਾ ਰਿਹਾ ਕਿ ਜਿਹੜਾ ਜਾਂਚ ਤੋਂ ਬਾਅਦ ਹੀ ਉਹਨਾਂ ਨੂੰ ਜਾਣ ਦਿੱਤਾ ਜਾਵੇਗਾ। ਹਾਲਾਂਕਿ ਸਸਪੈਕਟਡ ਨੇ ਕਿਸੇ ਆਪਣੇ ਰਿਸ਼ਤੇਦਾਰ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੇ ਰਿਸ਼ਤੇਦਾਰ ਦੇ ਜਾਣਾ, ਲੇਕਿਨ ਉਹਨਾਂ ਨੂੰ ਵੀ ਰੋਕਿਆ ਗਿਆ ਕਿਉਂਕਿ ਇੱਕ ਇਕੱਠ ਜਿਹੜਾ ਉਹ ਜ਼ਿਆਦਾਤਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇਹ ਵੀ ਕਿਹਾ ਜਾ ਸਕਦਾ। ਬਾਈ ਜੀ, ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਡੀਐਮਸੀ ਜਾ ਰਹੇ ਸੀਗੇ ਭਾਈ।
ਡੀਐਮਸੀ।
ਹਾਂਜੀ।
ਤੇ ਇੱਥੇ ਰੋਕ ਲਿਆ ਤੁਹਾਨੂੰ?
ਹਾਂ, ਇੱਥੇ ਰੋਕਦਾ ਤਾਂ ਇਹ ਵੀ ਨਹੀਂ ਪਤਾ ਵੀ ਕੀ ਚੱਕਰ ਹੈਗਾ, ਨਾ ਤਾਂ ਦੱਸਦੇ ਆ, ਕਹਿੰਦੇ ਵੀ ਆਮ ਰੂਟੀਨ ਜਿਵੇਂ ਧਰਨੇ ਲੱਗਦੇ ਆ ਉਹਦਾ ਕਰਕੇ ਰੋਕਿਆ ਹੈਗਾ। ਪਰੇਸ਼ਾਨੀ ਆ ਰਹੀ ਆ ਬਾਈ, ਦੇਖੋ ਨਾ ਗਾਹਾਂ ਦੀ ਗਾਹਾਂ ਸਾਨੂੰ ਘੱਲਿਆ ਸੀਗਾ। ਤਾਂ ਸਾਡਾ ਇੱਕ ਸੰਸਥਾ ਬਣੀ ਹੋਈ ਆ, ਮੰਨ ਲਓ ਪਿੰਡ 'ਚ ਗਰੁੱਪ ਬਣੇ ਹੋਏ ਹੈਗੇ, ਜਿਵੇਂ ਆਪਾਂ ਕਹਿੰਦੇ ਵੀ ਜਾਵੜ ਤੁਹਾਨੂੰ ਬੰਦਾ ਮਿਲ ਪੂ ਮੂਹਰੇ ਨੰਬਰ ਤੋਂ ਤੁਹਾਡਾ ਨੰਬਰ ਦੇ ਦਿਆਂਗੇ, ਫੋਨ ਆ ਜਾਊਗਾ, ਤੁਸੀਂ ਜਾ ਕੇ ਖੂਨ ਦੇ ਦਿਓ। ਅੱਗੇ ਵੀ ਦੇ ਕੇ ਜਾਂਦੇ ਆ ਬਾਈ ਇਸੇ ਤਰ੍ਹਾਂ ਅਸੀਂ।
ਤੇ ਕਿੰਨੇ ਜਾਣੇ ਸੀਗੇ ਤੁਸੀਂ ਰੋਕਿਆ ਗਿਆ?
ਅਸੀਂ 5-6 ਜਣੇ ਆ ਬਾਈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਚੱਕਰ ਕੀ ਹੈਗਾ। ਨਾ ਸਾਨੂੰ ਅਸੀਂ ਪੁੱਛਿਆ ਬਾਈ ਇੱਕ ਦੋ ਵਾਰ ਆਣਾ ਵੀ ਪਿੱਛੇ ਵੀ ਪੁਲਿਸ ਸੀਗੀ, ਸਾਨੂੰ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਕੀ ਚੱਕਰ ਹੈ।
ਤੁਹਾਨੂੰ ਵੀ ਨਹੀਂ ਪਤਾ ਜੀ ਕੁਝ?
ਨਹੀਂ।
ਨਾ ਜੀ, ਆਪਾਂ ਨੂੰ ਨਹੀਂ ਪਤਾ ਗੱਲ ਕੀ ਹੈ ਜੀ, ਦੱਸ ਵੀ ਦਿਓ।
ਪਤਾ ਨਹੀਂ ਸਾਨੂੰ।
ਸੋ ਸਾਫ਼ ਤੌਰ ਤੇ ਇਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਕਿਸ ਵਜ੍ਹਾ ਕਰਕੇ ਨਾਕੇਬੰਦੀ ਕੀਤੀ ਗਈ ਹੈ, ਕਿਉਂ ਰੋਕਿਆ ਗਿਆ। ਪਰ ਦੂਸਰੇ ਪਾਸੇ ਪੁਲਿਸ ਦੀ ਜਿਹੜੀ ਸਖਤ ਪਹਿਰੇਬੰਦੀ ਜਿਹੜੀ ਆ ਉਹ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਵੀ ਕੀਤੀ ਗਈ ਹੈ, ਬੱਸਾਂ ਦੀ ਚੈਕਿੰਗ, ਗੱਡੀਆਂ ਦੀ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ। ਤਾਂ ਇਹ ਕਿਹਾ ਜਾ ਸਕਦਾ ਕਿ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਾ ਹੋਵੇ, ਇਸ ਨੂੰ ਲੈ ਕੇ ਪੁਲਿਸ ਸਖਤ ਹੈ। ਤਾਂ ਗੱਡੀਆਂ ਦੀ ਚੈਕਿੰਗ ਹੋ ਰਹੀ ਹੈ, ਸੀਨੀਅਰ ਪੁਲਿਸ ਅਧਿਕਾਰੀ ਮੌਕੇ ਤੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿੱਥੇ ਅੱਜ ਸਮਾਜ ਸੇਵੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਅੱਜ ਬੁੱਢੇ ਨਾਲੇ ਦੇ ਉੱਤੇ ਜਿਹੜਾ ਉਹਨਾਂ ਦੇ ਵੱਲੋਂ ਬੰਨ ਲਾਇਆ ਜਾਣਾ, ਉਸ ਨੂੰ ਲੈ ਕੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠੇ ਹੋਣਾ ਸੀ, ਪਰ ਇਸ ਤੋਂ ਪਹਿਲਾਂ ਹੀ ਜਿਹੜਾ ਅੱਜ ਪੁਲਿਸ ਨੇ ਸਖਤ ਪਹਿਰੇਬੰਦੀ ਕੀਤੀ ਹੋਈ ਹੈ। ਜੀ ਸਰਬਜੋਤ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮਾਤ ਪ੍ਰਬੰਧ ਕੀਤੇ ਗਏ ਨੇ। ਜ਼ਾਹਰ ਜੀ ਗੱਲ ਹੈ ਕਿ ਪ੍ਰਦਰਸ਼ਨਕਾਰੀ ਇਕੱਠੇ ਨਾ ਹੋ ਸਕਣ, ਇਸ ਦਾ ਜੋ ਪੂਰਾ ਖਿਆਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੱਖਿਆ ਜਾ ਰਿਹਾ ਹੈ। ਤੇ ਲੁਧਿਆਣਾ 'ਚ ਬੁੱਢੇ ਨਾਲੇ ਦੇ ਬੰਨ ਨੂੰ ਮਾਰਨ ਦੀ ਕੋਸ਼ਿਸ਼ ਦੇ ਚਲਦੇ ਅੱਜ ਤਮਾਮ ਜਥੇਬੰਦੀਆਂ ਦੇ ਵੱਲੋਂ ਕਾਲਾ ਮੋਰਚਾ ਪਾਣੀ ਦੇ ਤਹਿਤ ਬੈਨਰ ਹੇਠ ਪ੍ਰਦਰਸ਼ਨ ਦੀ ਤਿਆਰੀ ਸੀ, ਪਰ ਉਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਸਖਤ ਨਜ਼ਰ ਆ ਰਹੀ ਹੈ। ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਨੇ, ਗੱਡੀਆਂ ਦੇ ਬੱਸਾਂ ਦੀ ਚੈਕਿੰਗ ਹੋ ਰਹੀ ਹੈ ਤਾਂ ਜੋ ਪ੍ਰਦਰਸ਼ਨਕਾਰੀ ਇਕੱਠੇ ਨਾ ਹੋ ਸਕਣ। ਹਾਲਾਂਕਿ ਆਲਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜੋ ਪ੍ਰਦਰਸ਼ਨਕਾਰੀ ਹੋਣਗੇ, ਜੋ ਲਾਅ ਐਂਡ ਆਰਡਰ ਨੂੰ ਖਰਾਬ ਕਰਨਗੇ, ਉਸ ਨਾਲ ਸਖਤੀ ਦੇ ਨਾਲ ਉਹਨਾਂ ਦੇ ਨਾਲ ਨਜਿੱਠਿਆ ਜਾਏਗਾ।
ਬਿਲਕੁਲ ਪੁਖਤਾ ਪ੍ਰਬੰਧ ਨੇ। ਤੁਸੀਂ ਦੇਖਿਆ ਹੋਣਾ, ਕਿਸੇ ਨੂੰ ਵੀ ਲਾਅ ਐਂਡ ਆਰਡਰ ਤੋੜਨ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। We will take strict action. ਜਿਹੜਾ ਵੀ ਕੋਈ ਮਾਹੌਲ ਖਰਾਬ ਕਰੂਗਾ, we will take strict action against those people.
sir, ਇਕੱਠ ਹੋਣ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਹੋਣਾ। ਐਂਡ ਤੁਸੀਂ ਦੇਖਿਆ ਹੋਣਾ, ਜਿਹੜਾ ਵੀ ਹੈਗਾ ਅਸੀਂ ਪ੍ਰੋਪਰ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਐਂਡ we decide ਕਿ ਜਿਹੜਾ ਵੀ ਕੋਈ ਕਾਨੂੰਨ ਤੋੜੇਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਡਿਟੇਨ ਕਰ ਚੁੱਕੇ ਨੇ?
ਅਸੀਂ ਕਾਫੀ ਬੰਦੇ ਡਿਟੇਨ ਕਰੇ, ਤਕਰੀਬਨ 15-20 ਬੰਦੇ ਅਸੀਂ ਡਿਟੇਨ ਕਰ ਚੁੱਕੇ ਹਾਂ। ਐਂਡ ਸਾਡੀ ਟੀਮ ਤੁਸੀਂ ਦੇਖੀ ਹੋਣੀ ਹਰ ਪਾਸੇ ਮੁਸਤੈਦ ਹੈਗੀ ਹੈ ਐਂਡ ਪ੍ਰੋਪਰ ਨਾਕੇ ਲੱਗੇ ਹੈ, ਸ਼ਹਿਰ ਦੇ ਹਰ ਪਾਸੇ ਨਾਕੇ ਲੱਗੇ ਐਂਡ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਉਹ ਪੂਰੀ ਤਰ੍ਹਾਂ ਸੇ ਮੈਂ ਕਹਿ ਸਕਦਾ ਮੁਸਤੈਦ ਹੈ।
ਮੇਨ ਬੰਨ ਲਗਾਉਣ ਦਾ ਜਿਹੜਾ ਹੈ ਉਹਨਾਂ ਦਾ ਮੋਟਿਵ ਹੈ, ਬੰਨ ਲਗਾਉਣ ਦਿੱਤਾ ਜਾਊਗਾ? ਕਿਉਂਕਿ ਉਹ ਕਹਿ ਰਹੇ ਨੇ ਅਸੀਂ ਉੱਤੇ।
ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈਗੀ ਹੈ, ਭਾਵੇਂ ਕੋਈ ਵੀ ਹੋ।
ਸਰ, ਉਹ ਕਹਿੰਦੇ ਆਲਰੇਡੀ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਕੀਤੇ ਹੋਏ ਨੇ, ਸੈਂਟਰਲ ਪੋਲਿਊਸ਼ਨ ਬੋਰਡ ਦੇ ਆਰਡਰ ਨੇ, ਬਟ ਅਸੀਂ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਹਾਂ, ਬਟ।
ਲਾਈਵ ਜੁੜੇ ਹੋਏ ਨੇ ਰੋਹਿਤ, ਉੱਥੇ ਕੀ ਕੁਝ ਹਲਚਲ? Over to you.
ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਨੇ ਡਿਟੇਨ ਕੀਤੇ ਜਾ ਰਹੇ ਨੇ। ਤਿੰਨ ਸ਼ਖਸ ਹੋਰ ਜਿਹੜੇ ਨੇ।
ਭਾਈ ਨਾ ਯਾਰ, ਗੱਲਬਾਤ ਇਹ ਆ ਵੀ ਅਸੀਂ ਕਿੰਨੀ ਦੇਰ ਕਾਲਾ ਪਾਣੀ ਪੀਏ? ਇਹ ਰੰਗਲਾ ਪੰਜਾਬ ਭਗਵੰਤ ਮਾਨ ਇਸੇ ਕਾਲੀ ਪਾਣੀ ਨਾਲ ਬਣਾਉਣ ਡਿਆ। ਤੁਹਾਡੇ ਮੂਹਰੇ ਤੁਸੀਂ ਹਾਲਾਤ ਵੇਖ ਲਓ, ਸਾਰੇ ਸਾਰੇ ਪੰਜਾਬ ਨੂੰ।